ਲੋਕਾਂ ਦੇ ਉੱਤੇ ਪਾਇਆ ਜਾ ਰਿਹਾ ਹੈ। ਇਹ ਤਾਂ ਪ੍ਰੋਫਿਟ ਦੇ ਵਿੱਚ ਕੱਢਣ ਦੇ ਲਈ ਫਿਰ ਜਿਹੜੇ ਪਰਚੇਜ ਹਰਿਆਣਾ ਕਰਦਾ ਹੈ, ਉਹ ਵੀ ਕੋਈ ਇਹ ਨਹੀਂ ਕਿ ਬੜੀ ਇਮਾਨਦਾਰੀ ਨਾਲ ਕਰਦਾ ਹੋਊਗਾ, ਹੋ ਸਕਦਾ ਉੱਥੇ ਕਿੰਨੀ ਹੋਵੇ। ਇਹ ਤਾਂ ਆਪਾਂ ਕੰਪੈਰੀਜ਼ਨ ਕੀਤਾ ਹੈ ਕਿ ਹਰਿਆਣੇ ਦੇ ਵਿੱਚ ਆਹ ਚੀਜ਼ ਇੰਨੇ ਦੀ ਪਰਚੇਜ ਹੋਈ ਹੈ ਤੇ ਸਾਡੇ ਕੋਲ ਆਲਮੋਸਟ ਦੇਖ ਲਈਏ ਤਾਂ ਇੱਕ ਸੌ ਪੰਜ ਕਰੋੜ, ਸੱਤ ਕਰੋੜ, ਦਸ ਕਰੋੜ, ਸਵਾ ਸੌ ਕਰੋੜ ਫਾਲਤੂ ਦੇ ਵਿੱਚ ਖਰੀਦਿਆ। ਉਹੀ ਚੀਜ਼ ਹੈ, ਉਹੀ ਆਈਟਮ ਹੈ, ਇਹਦਾ ਕੋਈ ਨਾ ਕੋਈ ਰੀਜ਼ਨ ਤਾਂ ਹੈਗਾ। ਅੱਜ ਕੀ ਹੈ ਵੀ ਸਾਰਾ ਕੁਝ ਦਿੱਲੀ ਤੋਂ ਚੱਲ ਰਿਹਾ ਹੈ। ਦਿੱਲੀ ਵਾਲਾ ਪ੍ਰੋਫਿਟ ਵੀ ਇਹ ਨਾਲ ਲਾ ਕੇ ਚੱਲਦੇ ਨੇ। ਜੇ ਕੋਈ ਆਊਟਸੋਰਸਿੰਗ ਏਜੰਸੀ ਹੈ ਜਿਹੜੀ ਹਿਊਮਨ ਬੀਇੰਗ ਰੱਖਦੀ ਹੈ, ਉਹ ਵੀ ਦਿੱਲੀ ਦੀ ਹੈ। ਸੋ ਦਿੱਲੀ ਪੈਟਰਨ ਹੈ ਜਿਹੜਾ ਆਪਾਂ ਕਹਿੰਦੇ ਆ ਕਿ ਲੈ ਕੇ ਆਵਾਂਗੇ ਇਸ ਤੇ। ਦਿੱਲੀ ਪੈਟਰਨ ਇਹੀ ਹੈ ਕਿ ਹਰ ਚੀਜ਼ ਦਾ ਕਮਿਸ਼ਨ ਦਿੱਲੀ ਨਾਲ ਹੋਊਗਾ। ਸਾਡੇ ਸਿਕਿਉਰਿਟੀ ਗਾਰਡ ਉੱਥੇ ਗਏ ਹੋਏ ਨੇ, ਡੀਜੀਪੀ ਸਾਹਿਬ ਨੇ ਕੇਸ ਪਾਈ ਦਿੱਤਾ। ਉਹਨਾਂ ਦੇ ਜਿਹੜੇ ਪ੍ਰੈਸ ਰਿਪੋਰਟਰ ਨੇ ਜਾਂ ਪ੍ਰੈਸ ਵਾਲੇ ਬੰਦੇ ਨੇ, ਉਹ ਇੱਥੇ ਸੌ ਬੰਦਾ ਡੇਢ ਸੌ ਡੇਢ ਲੱਖ ਰੁਪਏ ਤੇ ਚੰਡੀਗੜ੍ਹ ਦੇ ਵਿੱਚ ਬੈਠਾ ਹੈ। ਸੋ ਸਾਰਾ ਕੁਝ ਇਹ ਪੰਜਾਬ ਨੂੰ ਲੁੱਟਣ ਤੇ ਗੱਲ ਹੋਈ ਹੋਈ ਹੈ। ਸਾਡਾ ਹਵਾਈ ਹੈਲੀਕਾਪਟਰ ਇੱਥੋਂ ਉੱਡਦਾ ਹੈ ਦਿੱਲੀ, ਦਿੱਲੀ ਤੋਂ ਕੇਜਰੀਵਾਲ ਨੂੰ ਚੁੱਕਦਾ ਹੈ, ਹਿਮਾਚਲ 'ਚ, ਯੂਪੀ 'ਚ, ਬਿਹਾਰ। ਸੋ ਸਾਰਾ ਕੁਝ ਹੀ ਪੰਜਾਬ ਨੂੰ ਲੁੱਟਣ ਦੇ ਲਈ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਬਿਲਕੁਲ ਉਹਨਾਂ ਦੇ ਉਲਟ ਗੱਲ ਕਰ ਰਹੇ ਨੇ। ਇਹ ਪੰਜਾਬ ਨੂੰ ਬਰਬਾਦ ਕਰਨ ਤੇ ਲੱਗੇ ਨੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਅੱਜ ਮੌਕਾ ਹੈ, ਜਿਹਾ ਜਿਹਾ ਕੈਂਡੀਡੇਟ ਪਟਿਆਲਾ ਪਾਰਲੀਮੈਂਟ ਨੂੰ ਮਿਲਿਆ ਹੈ, ਮੇਰਾ ਖਿਆਲ ਹੈ ਵੀ ਸਾਰੇ ਹਿੰਦੁਸਤਾਨ 'ਚ ਨਹੀਂ ਹੈ ਇਸ ਤਰ੍ਹਾਂ। ਇਮਾਨਦਾਰ, ਦਿਆਨਦਾਰ, ਜਿਹੜੀ ਗੱਲ ਕਰਦੇ ਹਾਂ ਅਸੀਂ ਕੰਮ ਤੇ ਕਿਰਦਾਰ ਦੀ, ਉਹ ਦੇਖ ਕੇ ਜੇ ਵੋਟ ਪਾ ਦਈਏ, ਮੇਰਾ ਖਿਆਲ ਤੇਲ ਦੇ ਵਿੱਚ ਕੱਲੀ ਕੱਲੀ ਗੀਲ ਗੱਲ ਅਥੈਂਟਿਕ ਪੇਪਰ ਦੇ ਉੱਤੇ ਦੱਸੀ ਹੈ। ਜੇ ਇੰਨੇ ਘਪਲੇ, ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਕੱਟੜ ਇਮਾਨਦਾਰ ਆ, ਉਹ ਕੱਟੜ ਇਮਾਨਦਾਰੀ ਦੀ ਐਗਜ਼ਾਮਪਲ ਤੁਹਾਡੇ ਹੁਣ ਸਾਹਮਣੇ ਹੀ ਆ ਗਈ। ਪਹਿਲੀ ਗੱਲ ਤਾਂ ਉਦੋਂ ਹੀ ਸਾਹਮਣੇ ਆ ਗਈ ਸੀ ਜਦੋਂ ਕੇਜਰੀਵਾਲ ਸਾਹਿਬ ਅੰਦਰ ਗਏ ਨੇ। ਤੇ ਹੁਣ ਸੈਕੰਡਰੀ ਗੱਲ, ਇਕੱਲੇ ਬਿਜਲੀ ਬੋਰਡ ਦੀ ਗੱਲ ਹੋਈ ਹੈ, ਹਾਲੇ ਬਾਕੀ ਡਿਪਾਰਟਮੈਂਟ ਦਾ ਕੀ ਕਿੰਨਾ ਕੁ ਹੈਗਾ, ਕਿੰਨਾ ਕੁ ਨਹੀਂ, ਉਹ ਵੱਖਰੀ ਗੱਲ ਹੈ। ਇਕੱਲੇ ਬਿਜਲੀ
ਉਸ ਗ੍ਰਿਡ ਦੀ ਕੀਮਤ ਕਨੈਕਸ਼ਨ ਦੀ ਫੀਸ 'ਚ ਜੋੜ ਕੇ ਲਈ ਜਾਂਦੀ ਹੈ। ਇੱਕ ਇੱਕ ਗ੍ਰਿਡ ਦੀ ਕੀਮਤ ਸੇਮ ਪੈਸੇ ਵੀਹ ਵੀਹ ਪੰਜਾਹ ਪੰਜਾਹ ਵਪਾਰੀਆਂ ਤੋਂ। ਮੰਨ ਲਓ ਇੱਕ ਗ੍ਰਿਡ ਤੇ ਚਾਰ ਕਰੋੜ ਇਹਨਾਂ ਦੇ ਲੱਗਿਆ, ਤਾਂ ਇਹਨਾਂ ਨੇ ਚਾਰ ਕਰੋੜ ਦੇ ਅਗੇਂਸਟ ਚਾਲੀ ਕਰੋੜ ਰੁਪਏ ਇੰਡਸਟਰੀਲਿਸਟਾਂ ਤੋਂ ਵਸੂਲ ਕਰ ਲੈਣਾ। ਹਰੇਕ ਇੰਡਸਟਰੀਲਿਸਟ ਤੋਂ ਕੇਵੀਏ ਦੇ ਹਿਸਾਬ ਨਾਲ ਗ੍ਰਿਡ ਦੀ ਵੈਲਿਊ ਵਸੂਲ ਕਰਦੇ ਆ ਔਰ ਇਹ ਮਹਿੰਗਾ ਪਰਚੇਜ ਮਾਲ ਦੇ ਹਿਸਾਬ ਨਾਲ ਇਹ ਪਰਚੇਜ ਕਰ ਘੱਟ ਜਮ੍ਹਾਂ ਕਰਵਾਇਆ ਗਿਆ ਤੇ ਕਰਮਚਾਰੀਆਂ ਨੂੰ ਬਣਦਾ ਤੇਲ ਭੱਤਾ ਤੇ ਉਹਨਾਂ ਦੀ ਨੈਸ਼ਨਲ ਗਜ਼ਟਡ ਛੁੱਟੀਆਂ ਵੀ ਨਹੀਂ ਦਿੱਤੀਆਂ ਗਈਆਂ, ਨਾ ਹੀ ਉਹਨਾਂ ਦਾ ਕੋਈ ਪੈਸਾ ਅਦਾ ਕੀਤਾ ਗਿਆ। ਇਹ ਬਿਜਲੀ ਮੰਤਰੀ ਦੀ ਰਿਪੋਰਟ ਆ, ਉਹਦੀ ਇਹ ਸਾਰੀਆਂ ਕਾਪੀਆਂ ਕਾਗਜ਼ਾਂ ਸਮੇਤ ਪਈਆਂ। ਫਿਰ ਮੁੱਖ ਇੰਜੀਨੀਅਰ ਲੁਧਿਆਣਾ, ਉਹਨੇ ਛੱਬੀ ਛੇ ਦੋ ਹਜ਼ਾਰ ਤੇਈ ਛਪੰਜਾ ਪੈਂਹਠ ਛੱਤੀ ਓਬਲਿਕ ਛੱਤੀ ਦੀ ਰਿਪੋਰਟ, ਉਹਦੇ 'ਚ ਕਿਹਾ ਵੀ ਗਿਆ ਵੀ ਕਰਮਚਾਰੀਆਂ ਨੂੰ ਤਨਖਾਹ ਘੱਟ, ਈਪੀਐਫ ਅਤੇ ਬਣਦਾ ਤੇਲ ਭੱਤਾ, ਛੁੱਟੀਆਂ ਦਾ ਕੋਈ ਪੈਸਾ ਅਦਾ ਨਹੀਂ ਕੀਤਾ ਗਿਆ। ਫਿਰ ਵਰਕ ਆਰਡਰ ਚੌਦਾਂ ਗਿਆਰਾਂ ਦੋ ਹਜ਼ਾਰ ਅਠਾਰਾਂ ਦਸ ਪੰਜ ਸੌ ਸਤਾਸੀ ਮੁਤਾਬਕ ਕਰਮਚਾਰੀ ਦੀ ਪੇ ਸਲਿੱਪ ਜੋ ਹਾਊਸ ਰੈਂਟ ਦਿਖਾਇਆ ਗਿਆ, ਉਹ ਕਿਸੇ ਵੀ ਕਰਮਚਾਰੀ ਨੂੰ ਅਦਾ ਹੀ ਨਹੀਂ ਕਰਿਆ ਗਿਆ। ਜਿਹੜਾ ਹਾਊਸ ਰੈਂਟ ਤਰਤਾਲੀ ਸੀ, ਉਹ ਸਬੂਤ ਆ ਮਤਲਬ। ਫਿਰ ਵਿਜੀਲੈਂਸ ਬਿਊਰੋ ਪੰਜਾਬ, ਇਹਦੇ ਚ ਸੋਲਾਂ ਨੌਂ ਦੋ ਹਜ਼ਾਰ ਵਿਜੀਲੈਂਸ ਬਿਊਰੋ ਪੰਜਾਬ ਮੁੱਖ ਡਾਇਰੈਕਟਰ ਸਾਹਿਬ ਵਿਕਾਸ ਸੱਭਰਵਾਲ ਜੀ ਦੇ ਚੌਂਤੀ ਸੌ ਤਿਹੱਤਰ ਸ਼ਿਕਾਇਤ ਨੰਬਰ ਦੋ ਸੌ ਇਕਤਾਲੀ ਭੁਪਿੰਦਰ ਖੋਸਲਾ ਚੀਫ ਇੰਜੀਨੀਅਰ ਅਤੇ ਹੋਰ ਵਿਰੁੱਧ ਸ਼ਿਕਾਇਤ ਪ੍ਰਮੁੱਖ ਸਟਾਰ ਭੇਜੀ, ਜਿਸ ਨੇ ਹੁਣ ਤੱਕ ਕੋਈ ਕਾਰਵਾਈ। ਸੁਣੋ ਗੱਲ ਜੀ, ਇਹ ਸਾਰੀਆਂ ਇਨਕੁਆਰੀਆਂ ਕਰਕੇ, ਰਿਪੋਰਟਾਂ ਕਰਕੇ ਵਿਜੀਲੈਂਸ ਕੋਲ ਕੇਸ ਗਿਆ। ਉਹਨੇ ਕੋਈ ਪਰਚਾ ਦਰਜ ਨਹੀਂ ਕਰਿਆ, ਕਿਸੇ ਨੂੰ ਅਰੈਸਟ ਨਹੀਂ ਕਰਿਆ, ਕੋਈ ਕਾਰਵਾਈ ਨਹੀਂ ਕਰੀ। ਉਲਟਾ ਜਿਸ ਠੇਕੇਦਾਰ ਨੂੰ ਬਲੈਕ ਲਿਸਟ ਕਰਨਾ ਚਾਹੀਦਾ ਤਾਂ ਉਹਨੂੰ ਅਗਲੇ ਦੋ ਤਿੰਨ ਸਾਲ ਦਾ ਕੰਟਰੈਕਟ ਫੇਰ ਉਸੇ ਨੂੰ ਦੇ ਦਿਆ। ਕਾਰਨ ਪਤਾ ਕਿਆ? ਉਹ ਦਿੱਲੀ ਦਾ ਕੰਟਰੈਕਟਰ ਆ, ਕੰਟਰੈਕਟਰ ਨਾਂ ਦਾ ਆ, ਪੈਸੇ ਪਹਿਲਾਂ ਸੋਨੀਆ ਗਾਂਧੀ ਕੋਲ ਜਾਂਦੇ ਤੇ ਹੁਣ ਸਿੱਧਾ ਕੇਜਰੀਵਾਲ ਕੋਲ।